ਗੁਰਦਾਸਪੁਰ ਸ਼ਹਿਰ ਅੰਦਰ ਚੋਰੀਆਂ ਦਾ ਸਿਲਸਿਲਾ ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਦਿਨ ਬਾ ਦਿਨ ਚੋਰੀਆਂ ਦਾ ਸਿਲਸਿਲਾ ਵੱਧਦਾ ਜਾ ਰਿਹਾ, ਜਿਸ ਦੀ ਤਾਜ਼ਾ ਮਿਸਾਲ ਅੱਜ ਫਿਰ ਉਸ ਮਿਲ- ਵੇਲੇ ਮਿਲੀ ਜਦੋਂ ਨਵਾਂਸ਼ਾਲਾ ਦੇ ਨਾਲ ਸੰਬੰਧਿਤ ਵੱਖੋ-ਵੱਖ ਲੋਕਾਂ ਦੇ ਜਿਹੜੇ ਨੇ ਮੋਟਰਸਾਈਕਲ, ਸਿਵਲ ਹਸਪੀਟਲ ਗੁਰਦਾਸਪੁਰ ਤੋਂ ਦੋ ਮੋਟਰਸਾਈਕਲ ਚੋਰੀ ਹੋਣ ਦੀ ਜੋ ਜਾਣਕਾਰੀ ਪ੍ਰਾਪਤ ਹੋਈ ਹੈ। ਇਹ ਤੋਂ ਇਲਾਵਾ ਜੋ ਫਿਸ਼ ਪਾਰਕ ਤੋਂ ਵੀ ਇੱਕ ਮੋਟਰਸਾਈਕਲ ਜਿਹੜਾ ਵਾ ਉਹ ਇੱਕ ਮੁਲਾਜ਼ਮ ਦੀ ਚੋਰੀ ਹੋ ਜਾਣ ਦੀ ਖਬਰ ਪ੍ਰਾਪਤ ਹੋਈ ਹੈ। ਸਾਡੇ ਨਾਲ ਮੌਜੂਦ ਨੇ ਇੱਕ ਨੌਜਵਾਨ ਪਿੰਡ ਚਾਵਾ ਤੋਂ, ਉਹਨਾਂ ਦਾ ਵੀ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਗੁਰਦਾਸਪੁਰ ਤੋਂ ਚੋਰੀ ਹੋ ਗਿਆ। ਅ, ਕਿਵੇਂ ਮੋਟਰਸਾਈਕਲ ਚੋਰੀ ਹੋਇਆ ਵੀਰ ਜੀ?
ਅੱਜ ਸਵੇਰੇ ਦਵਾਈ ਲੈਣ ਗਏ ਗੁਰਦਾਸਪੁਰ।
ਕੌਣ ਗਿਆ ਸੀ? ਤੁਸੀਂ ਗਏ ਸੀ?
ਪਾਪਾ।
ਠੀਕ ਹੈ।
ਸਾਢੇ ਕੁ ਛੇ ਸੱਤ ਵਜੇ ਨਾਲ ਗਏ ਨੇ, ਸਾਢੇ ਕੁ ਅੱਠ ਵਜੇ।
ਦਵਾਈ ਲੈਣ ਕਿੱਥੇ ਗਏ ਸੀ?
Civil hospital.
Civil hospital.
ਤੇ ਸਾਢੇ ਕੁ ਅੱਠ ਟਾਈਮ ਵਾਪਸ ਆਏ ਤੇ ਮੋਟਰਸਾਈਕਲ ਉੱਥੇ ਹੈ ਨਹੀਂ।
ਅੱਛਾ, ਕਿੰਨੀ ਕੁ ਦੇਰ ਬਾਅਦ ਅੰਦਰੋਂ ਬਾਹਰ ਆ ਗਏ ਸੀ ਲਗਭਗ?
ਅੱਧੇ ਘੰਟੇ ਤੱਕ ਆ ਗਏ ਬਾਹਰ।
ਹਾਂਜੀ?
ਅੱਧੇ ਘੰਟੇ ਬਾਅਦ ਆ ਗਏ।
ਅੱਧੇ ਘੰਟੇ ਬਾਅਦ ਮੋਟਰਸਾਈਕਲ ਨਹੀਂ ਮਿਲਿਆ। ਕਿਹੜਾ ਮੋਟਰਸਾਈਕਲ ਸੀਗਾ?
ਨਹੀਂ ਮਿਲਿਆ। ਸਪਲੈਂਡਰ ਸੀਗਾ।
ਸਪਲੈਂਡਰ ਸੀ। ਕੀ ਨੰਬਰ ਸੀ ਮੋਟਰਸਾਈਕਲ ਦਾ?
C G eleven B five one double four.
ਠੀਕ ਹੈ, ਤੇ ਕੋਈ ਕੰਪਲੇਂਟ ਕੀਤੀ ਉਹਦੀ ਤੁਸੀਂ?
ਕੰਪਲੇਨ ਦਰਖਾਸਤ ਦਿੱਤੀ ਗਈ ਸਦਰ ਥਾਣੇ, ਉਹ ਕਹਿੰਦੇ ਚਲੋ ਕਰਾਂਗੇ ਕਾਰਵਾਈ ਤੇ ਜਦੋਂ ਤੁਹਾਨੂੰ ਪਤਾ ਲੱਗਿਆ ਤੁਹਾਨੂੰ ਕੰਪ- ਕਰ ਦਾਂਗੇ।
ਸਦਰ ਸਦਰ ਥਾਣੇ ਕੀਤੀ ਹੋਈ ਹੈ?
ਹਾਂਜੀ ਹਾਂਜੀ।
ਠੀਕ ਹੈ। ਹੋਰ ਇਹਨਾਂ ਤੋਂ ਇਲਾਵਾ ਸਾਡੇ ਨਾਲ ਇੱਕ ਹੋਰ ਜੋ ਸਿਹਤ ਵਿਭਾਗ ਨਾਲ ਜੁੜੇ ਹੋਏ ਮੁਲਾਜ਼ਮ ਨੇ ਤੇ ਉਹਨਾਂ ਦਾ ਵੀ ਪਤਾ ਲੱਗਾ ਕਿ ਮੋਟਰਸਾਈਕਲ ਜਿਹੜਾ ਉਹ ਚੋਰੀ ਹੋ ਗਿਆ। ਇਹ ਕਿਵੇਂ ਚੋਰੀ ਹੋਇਆ ਵੀਰ ਜੀ?
ਹਾਂਜੀ, ਸੁੱਕੇ ਤਲਾਅ ਤੋਂ ਜੀ। Gurpreet Singh, Harbhajan Singh, civil surgeon office Gurdaspur duty ਦੌਰਾਨ ਨੌਂ ਵਜੇ ਲਾਇਆ, ਜਿਹੜਾ ਤਿੰਨ ਵਜੇ ਗਾਇਬ ਹੋ ਗਿਆ। ਦੁਬਾਰਾ ਉਹਦੀ ਰਿਪੋਰਟ ਥਾਣਾ ਸਿਟੀ ਨੂੰ ਦਿੱਤੀ ਗਈ ਆ, ਤਾਂ ਕਿ ਅੱਜ ਤੱਕ ਮੋਟਰਸਾਈਕਲ ਦਾ ਕੋਈ ਪਤਾ ਨਹੀਂ ਲੱਗ ਸਕਿਆ।
ਤੇ ਮੋਟਰਸਾਈਕਲ ਮੋਟਰਸਾਈਕਲ ਜਦੋਂ ਤੁਹਾਡਾ ਚੋਰੀ ਹੋਇਆ ਵਾ, ਉਹ ਕਿਹੜੀ ਜਗ੍ਹਾ ਤੋਂ ਹੋਇਆ?
ਉਹ ਸੁੱਕੇ ਤਲਾਅ ਤੋਂ ਹੋਇਆ ਜੀ।
ਤੇ ਉਦੋਂ ਤੁਸੀਂ ਕਿੱਥੇ ਸੀ?
ਹਾਂਜੀ ਹਾਂਜੀ, ਮੈਂ ਸਿਵਲ ਹਸਪੀਟਲ ਹੀ ਜੀ।
ਅੱਛਾ ਜੀ, ਤੇ ਮੋਟਰਸਾਈਕਲ ਤੁਸੀਂ ਸੁੱਕੇ ਤਲਾਅ ਤੇ ਲਾ ਕੇ ਸਿਵਲ ਹਸਪੀਟਲ ਗਏ ਸੀ?
ਹਾਂ ਹਾਂ ਹਾਂਜੀ ਹਾਂਜੀ, ਇਸ ਕਰਕੇ ਬਾਅਦ ਵਿੱਚ ਆਏ, ਉਹ ਪਤਾ ਨਹੀਂ ਚੱਲਿਆ ਜੀ।
ਕਿੰਨੀ ਦੇਰ ਬਾਅਦ ਵਾਪਸ ਆਏ ਤੁਸੀਂ?
ਉਹ ਛੇ ਘੰਟੇ ਬਾਅਦ ਆਏ ਆ ਜੀ।
ਅੱਛਾ ਜੀ, ਕਿਹੜਾ ਮੋਟਰਸਾਈਕਲ ਸੀ?
ਹਾਂਜੀ ਹਾਂਜੀ। ਐਚ ਐਫ ਡੀਲੈਕਸ ਤਿਰਾਸੀ ਪਝੱਤਰ P B zero six A N.
ਤੇ ਹੈ ਕਿਹੜਾ ਸੀ ਮੋਟਰਸਾਈਕਲ?
ਹਾਂਜੀ, H F deluxe.
Deluxe, ਠੀਕ ਹੈ।
ਹਾਂ ਹਾਂ।
ਸੋ ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਕਰਦੇ ਉਹ ਮਿਲਿਆ ਜਾਵੇ ਤਾਂ ਜੋ ਇਹਦੀ ਦਰਖਾਸਤ ਦਿੱਤੀ ਜਾਏ, ਜੇ ਕੋਈ ਕਿਸੇ ਨੇ ਖੜਿਆ ਜਾਂ ਭੁਲੇਖੇ ਨਾਲ ਉਹ ਦਿੱਤਾ ਜਾਵੇ ਵਾਪਸ।
ਸਿਟੀ ਥਾਣੇ ਰਿਪੋਰਟ ਕੀਤੀ ਹੋਈ ਹੈ?
ਹਾਂਜੀ ਹਾਂਜੀ, ਕੀਤੀ ਹੈ ਜੀ। ਚਲੋ ਗਾੜੀ।
ਇਹਨਾਂ ਇਹਨਾਂ ਤੋਂ ਇਲਾਵਾ ਹੋਰ ਵੀ ਸਾਡੇ ਨਾਲ ਵੀਰ ਜੀ ਮੌਜੂਦ ਨੇ ਤੇ ਉਹਨਾਂ ਦਾ ਵੀ ਮੋਟਰਸਾਈਕਲ ਦਾ ਜਾਣਕਾਰੀ ਮਿਲੀ ਆ ਕਿ ਅੱਜ ਹੀ ਤੁਹਾਡਾ ਚੋਰੀ ਹੋਇਆ ਮੋਟਰਸਾਈਕਲ।
ਨਹੀਂ, ਮੇਰਾ ਪੱਚੀ ਤਰੀਕ ਨੂੰ ਚੋਰੀ ਹੋਇਆ ਜੀ।
ਅੱਛਾ, ਪੱਚੀ ਨੂੰ ਹੋਇਆ, ਮਾਫ ਕਰਨਾ, ਪੱਚੀ ਨੂੰ ਹੋਇਆ ਸੀ।
ਪੱਚੀ ਨੂੰ ਹੋਇਆ, ਹਾਂਜੀ।
ਕਿਹੜਾ ਮੋਟਰਸਾਈਕਲ ਸੀ?
ਪੱਚੀ ਤਰੀਕ ਨੂੰ ਗਿਆਰਾਂ ਵਜੇ ਸਪਲੈਂਡਰ।
ਸਪਲੈਂਡਰ ਸੀ।
ਹਾਂਜੀ, ਇਹ ਸਿਵਲ ਹਸਪੀਟਲ ਗੁਰਦਾਸਪੁਰ ਤੋਂ।
ਕਿੱਥੋਂ ਚੋਰੀ ਹੋਇਆ? ਸਿਵਲ ਹਸਪੀਟਲ ਤੁਸੀਂ ਅੰਦਰ ਮੈਡੀਸਨ ਲੈਣ ਗਏ ਸੀ?
ਮੈਂ ਮੈਡੀਸਨ ਲੈਣ ਗਿਆ ਸੀ, ਗਿਆਰਾਂ ਵਜੇ ਗਿਆ ਸੀ, ਸਾਢੇ ਗਿਆਰਾਂ ਵਜੇ ਵਾਪਸ ਆਇਆ ਤੇ ਅੰਦਰ ਮੋਟਰਸਾਈਕਲ ਚੋਰੀ ਹੋ ਗਿਆ ਸੀ।
ਜਾਣੀ ਅੱਧੇ ਘੰਟੇ ਬਾਅਦ ਆ ਗਏ ਸੀ।
ਅੱਧੇ ਘੰਟੇ ਬਾਅਦ ਹੀ। ਜਦ ਕਿ ਇਹਦੀ ਪੁਲਿਸ ਨੂੰ ਇੱਕ ਬੰਦੇ ਦਾ ਨਾਮ ਵੀ ਦੱਸਿਆ, ਬੱਬੇ ਵਾਲੀ ਦਾ ਮੁੰਡਾ ਵਾ ਚਮਕ, ਉਹਦੇ ਬਾਰੇ ਦੱਸਿਆ ਹੋਇਆ ਸਾਨੂੰ।
ਠੀਕ ਹੈ, ਠੀਕ ਹੈ, ਅੱਛਾ ਜੀ। ਅੱਛਾ, ਬਾਈ ਬਾਈ ਨੇਮ ਸ਼ੱਕ ਆ ਤੁਹਾਨੂੰ?
ਬਾਈ ਨੇਮ ਅਸੀਂ ਦੱਸ ਕੇ ਆਏ ਆ, ਪਰ ਪੁਲਿਸ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ। ਕਿਹੜਾ ਥਾਣਾ ਪੈਂਦਾ? ਸਦਰ ਕੀਤੀ?
ਸਦਰ ਥਾਣੇ ਦੀ।
ਸਦਰ ਥਾਣੇ ਕੀਤੀ ਹੋਈ।
ਹਾਂਜੀ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਦਾ ਇਹ ਕਹਿਣਾ ਜੀ ਤੁਸੀਂ ਬੰਦਾ ਫੜ ਕੇ ਲਿਆਓ, ਸਾਨੂੰ ਦੱਸੋ ਕਿੱਥੇ ਆ।
ਅੱਛਾ ਜੀ। ਅੱਛਾ, ਬੰਦਾ ਤੁਸੀਂ ਫੜ ਕੇ ਲਿਆਓ।
ਹਾਂਜੀ, ਮੈਂ ਜਿਹਦੀ ਜੀਵਨ ਸਿੰਘ ਐਸਆਈ ਦੀ ਡਿਊਟੀ ਲੱਗੀ ਹੈ ਇੱਥੇ, ਉਹਨਾਂ ਨੂੰ ਮੈਂ ਕੱਲ੍ਹ ਕਾਲ ਕੀਤੀ ਸੀ ਤੇ ਮੈਂ ਕਿਹਾ ਇਹਨਾਂ ਨੂੰ ਬਾਈ ਨੇਮ ਬੰਦੇ ਦਾ ਨਾਂ ਦਿੱਤਾ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ ਪਏ?
ਹਾਂਜੀ, ਠੀਕ ਹੈ, ਠੀਕ ਹੈ,
ਅੱਗੋਂ ਉਹਨਾਂ ਦਾ ਜਵਾਬ ਇਹ ਕਹਿੰਦੇ ਜੀ ਤੁਸੀਂ ਬੰਦਾ ਫੜ ਕੇ ਸਾਨੂੰ ਦੱਸੋ ਜਾਂ ਬੰਦਾ ਕਿੱਥੇ ਹੈ ਤੇ ਫਿਰ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਜੀ। ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹ ਹੈ ਕਿ ਪਹਿਲੇ ਤੇ ਪੁਲਿਸ ਮੁਲਾਜ਼ਮ ਨੂੰ ਚਾਹੀਦਾ ਵਾ ਕਿ ਉਹਨਾਂ ਤੇ ਕਾਰਵਾਈ ਕਰਨ।
ਹਾਂਜੀ
ਉੱਥੇ ਸਭ ਨਾਲੋਂ ਵੱਡੀ ਜਿਹੜੀ ਵੀਕਨੈਸ, ਕਮਜ਼ੋਰੀ ਪੁਆਇੰਟ ਹੈ ਕਿ ਸਿਵਲ ਹਸਪੀਟਲ ਗੁਰਦਾਸਪੁਰ ਵਿੱਚ ਕਿਤੇ ਕੈਮਰਾ ਹੀ ਹੈ ਨਹੀਂ ਗਾ।
ਜੀ, ਕੈਮਰਾ ਹੀ ਨਹੀਂ। ਠੀਕ ਹੈ ਜੀ।
ਮੰਨ ਲਓ ਮੇਨ ਹਾਲ ਤੋਂ ਲੈ ਕੇ ਮੇਨ ਗੇਟ ਤੱਕ, ਮੇਨ ਰੋਡ ਤੱਕ ਕਿਤੇ ਕੈਮਰਾ ਹੀ ਹੈ ਨਹੀਂ ਗਾ ਜਿੱਥੋਂ ਵੀ ਕਿਸੇ ਨੂੰ ਆਪਾਂ ਵੈਰੀਫਾਈ ਕਰ ਸਕੀਏ।
ਸੀਸੀਟੀਵੀ ਕੈਮਰਾ। ਠੀਕ ਹੈ ਜੀ।
ਦੂਸਰੀ ਗੱਲ ਇਹ ਹੈ ਕਿ ਉੱਥੇ ਕੋਈ ਪੁਲਿਸ ਮੁਲਾਜ਼ਮ ਦੀ ਡਿਊਟੀ ਵੀ ਹੈ ਨਹੀਂ ਗੀ ਵੀ ਜਿਹੜਾ ਉੱਥੇ ਕੋਈ ਚੌਵੀ ਘੰਟੇ ਰਹਿਣਾ ਚਾਹੀਦਾ ਵਾ।
ਡਿਊਟੀ ਵੀ ਹੈ ਨਹੀਂ।
ਪਬਲਿਕ ਤੇ ਅੱਗੇ ਉੱਥੇ ਪਰੇਸ਼ਾਨੀ ਜਾਂਦੀ ਹੈ ਤੇ ਉਸ ਤੋਂ ਬਾਅਦ ਡਬਲ ਪਰੇਸ਼ਾਨੀ ਨੂੰ ਹੋਰ ਪੈ ਜਾਂਦੀ ਹੈ ਜਦੋਂ ਉਹਨੇ ਚੀਜ਼ ਚੋਰੀ ਹੋ ਜਾਂਦੀ ਹੈ।
ਜੀ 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 ਜੀ।
ਤੀਜੀ ਗੱਲ ਹੋਰ ਹੈ ਕਿ ਉਸ ਤੋਂ ਬਾਅਦ ਪੁਲਿਸ ਸਾਥ ਨਹੀਂ ਦਿੰਦੀ।
ਪੁਲਿਸ ਸਾਥ ਨਹੀਂ ਦੇ ਰਹੀ।
ਸਾਡਾ ਤੇ ਇਹ ਪ੍ਰਸ਼ਾਸਨ ਨੂੰ ਹੈ ਤੇ ਪੁਲਿਸ ਐਸਐਸਪੀ ਸਾਨੂੰ ਇਹ ਮੰਗ ਹੈ ਕਿ ਆਪਣੇ ਜਿਹੜੇ ਐਸਐਚਓ ਜਾਂ ਐਸਆਈ ਦੀ ਡਿਊਟੀ ਲੱਗੀ ਹੈ, ਜਦ ਬੰਦਾ ਹੀ ਬਾਈ ਨੇਮ ਦੱਸਿਆ ਵਾ ਉਹਨਾਂ ਨੂੰ, ਬਾਈ ਨੇਮ ਅਸੀਂ ਤਿੰਨ ਚਾਰ ਵਾਰੀ ਬੰਦੇ ਦੇ ਘਰ ਅਸੀਂ ਵੀ ਗਏ ਹਾਂ, ਜਦ ਕਿ ਇਹ ਫਰਜ਼ ਪੁਲਿਸ ਦਾ ਵਾ, ਸਾਡਾ ਨਹੀਂ ਗਾ ਹੈਗਾ।
ਹਾਂਜੀ ਜੀ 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 ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੁਲਿਸ ਨੂੰ ਉੱਤੇ ਕਾਰਵਾਈ ਕਰਕੇ ਪੁਲਿਸ ਨੂੰ ਜਾਣਦੀ ਵੀ ਹੈ ਵੀ ਇਹ ਬੰਦਾ ਕੌਣ ਹੈ ਔਰ ਕਿੱਥੇ ਰਹਿੰਦਾ ਵਾ, ਪਰ ਪੁਲਿਸ ਫਿਰ ਵੀ ਉੱਤੇ ਕੋਈ ਕਾਰਵਾਈ ਨਹੀਂ ਕਰਦੀ।
ਠੀਕ ਹੈ ਜੀ, ਠੀਕ ਹੈ। ਸੋ ਕੀ ਨਾਮ ਕੀ ਤੁਹਾਡਾ ਵੀ ਜੀ?
ਮੇਰਾ ਨਾਮ ਹਰਜੀਤ ਸਿੰਘ,
ਸੋ ਹਰਜੀਤ ਸਿੰਘ ਜੋ ਨੌਜਵਾਨ, ਜਿਵੇਂ ਉਹਨਾਂ ਦਾ ਮੋਟਰਸਾਈਕਲ ਅ, ਸਿਵਲ ਹਸਪੀਟਲ ਤੋਂ ਜਿਹੜਾ ਚੋਰੀ ਹੋ ਗਿਆ, ਹੋਰ ਵੱਖੋ ਵੱਖ ਮੋਟਰਸਾਈਕਲ ਜਿਹੜੇ ਨੇ ਉਹ ਚੋਰੀ ਹੋ ਗਏ ਨੇ। ਜਿਵੇਂ ਉਹਨਾਂ ਨੇ ਦੱਸਿਆ ਕਿ ਉੱਥੇ ਸਿਵਲ ਹਸਪੀਟਲ ਤਾਂ ਜਿਹੜੇ ਲੋਕ ਵਿਚਾਰੇ ਦੁਖਿਆਰੇ ਨੇ, ਉਹ ਆਪਣੇ ਦੁੱਖਾਂ ਦੇ ਮਾਰੇ ਉੱਥੇ ਜਾਂਦੇ ਨੇ ਤੇ ਉੱਥੇ ਨਾ ਤਾਂ ਕੋਈ ਸੀਸੀਟੀਵੀ ਕੈਮਰਾ, ਨਾ ਕਿਸੇ ਮੁਲਾਜ਼ਮ ਦੀ ਜਿਹੜੀ ਉੱਥੇ ਡਿਊਟੀ ਹੈ। ਇੱਥੋਂ ਤੱਕ ਵੀ ਹੈਰਾਨਗੀ ਦਾ ਵਿਸ਼ਾ ਤੇ ਇਹ ਹੈ ਕਿ ਉਹਨਾਂ ਦਾ ਕਹਿਣਾ ਕਿ ਪੁਲਿਸ ਮੁਲਾਜ਼ਮਾਂ ਨੂੰ ਸਦਰ ਥਾਣੇ ਨਾਲ ਸੰਬੰਧਿਤ ਉਹਨਾਂ ਵੱਲੋਂ ਦੱਸਿਆ ਗਿਆ ਕਿ ਬੱਬੇ ਹਾਲੀ ਪਿੰਡ ਦੇ ਨਾਲ ਸੰਬੰਧਿਤ ਇੱਕ ਨੌਜਵਾਨ ਆ, ਜਿਸ ਤੇ ਉਹਨਾਂ ਨੂੰ ਪੱਕਾ ਯਕੀਨ ਹੈ ਕਿ ਮੋਟਰਸਾਈਕਲ, ਹਾਂਜੀ, ਆ ਚਮਕ ਨਾਂ ਦਾ ਇੱਕ ਨੌਜਵਾਨ ਦੱਸਿਆ ਜਾ ਰਿਹਾ ਕਿ ਉਹਦੇ ਉੱਪਰ ਉਹਨਾਂ ਨੂੰ ਪੂਰਾ ਯਕੀਨ ਆ, ਸ਼ੱਕ ਆ ਕਿ ਮੋਟਰਸਾਈਕਲ ਉਸਨੇ ਚੋਰੀ ਕੀਤਾ ਹੋਇਆ।
ਜਿਹਦਾ ਨਾਂ ਚਮਕ ਹੈ, ਜਿਸ ਦਾ ਨਾਂ ਚਮਕ ਹੈ।
ਬਾਈ ਨੇਮ ਉਹਨਾਂ ਵੱਲੋਂ ਦਰਖਾਸਤ ਦਿੱਤੀ ਹੋਈ ਆ। ਬਾਈ ਨੇਮ ਦਰਖਾਸਤ ਦੇਣ ਦੇ ਬਾਵਜੂਦ ਵੀ ਜਿਹੜਾ ਵਾ ਉਹ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਲਟਾ ਉਹਨਾਂ ਵੱਲੋਂ ਇਹ ਕਿਹਾ ਜਾ ਜਾ ਰਿਹਾ ਪੁਲਿਸ ਮੁਲਾਜ਼ਮਾਂ ਵੱਲੋਂ ਇਸ ਨੌਜਵਾਨ ਦੇ ਕਹਿਣ ਅਨੁਸਾਰ ਕਿ ਚੋਰ ਨੂੰ ਤੁਸੀਂ ਫੜ ਕੇ ਸਾਡੇ ਕੋਲ ਲੈ ਕੇ ਆਓ। ਇਸ ਕਰਕੇ ਜ- ਜਦੋਂ ਪੁਲਿਸ ਪ੍ਰਸ਼ਾਸਨ ਦੀ ਇਹੀ ਢਿੱਲੀ ਕਾਰਗੁਜ਼ਾਰੀ ਸਾਹਮਣੇ ਆਉਣੀ ਹੈ ਤਾਂ ਲੋਕਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਿਹੜੇ ਸਵਾਲ ਉੱਠਣੇ ਨੇ ਉਹ ਸੰਭਾਵਕ ਹੈ। ਉਹਨਾਂ ਵੱਲੋਂ ਐਸਐਸਪੀ ਗੁਰਦਾਸਪੁਰ ਤੋਂ ਜੋ ਮੰਗ ਕੀਤੀ ਜਾ ਰਹੀ ਹੈ ਕਿ ਜਿਵੇਂ ਉਹਨਾਂ ਵੱਲੋਂ ਬਾਈ ਨੇਮ ਦਰਖਾਸਤ ਦਿੱਤੀ ਗਈ ਹੈ, ਜਿਵੇਂ ਵੱਖੋ-ਵੱਖ ਹੋਰ ਵੀ ਮੋਟਰਸਾਈਕਲ ਜਿਹੜੇ ਨੇ ਉਹ ਚੋਰੀ ਹੋਏ ਨੇ, ਉਹਨਾਂ ਦੇ ਜੋ- ਜਿਹੜੇ ਮੋਟਰਸਾਈਕਲ ਚੋਰੀ ਹੋਏ ਨੇ ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਕੇ ਚੋਰਾਂ ਦੀ ਪੈੜ ਦੱਬ ਕੇ ਉਹਨਾਂ ਨੂੰ ਜਿਹੜੇ ਮੋਟਰਸਾਈਕਲ ਆ ਉਹ ਅ, ਦਵਾਏ ਜਾਣ ਤੇ ਉਹਨਾਂ ਨੂੰ ਇਨਸਾਫ ਮਿਲ ਸਕੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।